ਲੁਧਿਆਣਾ ਦੇ ਰੇਲਵੇ ਕਰਮਚਾਰੀਆਂ ਨੇ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਰੇਲਵੇ ਸਟੇਸ਼ਨ ਤੋਂ ਲੈ ਕੇ ਘੰਟਾ ਘਰ ਤੱਕ ਮਸ਼ਾਲ ਮਾਰਚ ਕੱਢਿਆ ਹੈ। ਇਸ ਮੌਕੇ ਮੁਲਾਜ਼ਮਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਦੇ ਹੱਕਾਂ ਤੇ ਡਾਕਾ ਮਾਰਿਆ ਗਿਆ ਹੈ, ਜਿਸ ਨੂੰ ਉਹ ਬਰਦਾਸ਼ਤ ਨਹੀਂ ਕਰਨਗੇ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਕੀ ਨਾਮ ਹੈ ਜੀ?
ਮੈਂ ਗੌਰਵ ਸ਼ਰਮਾ, Main Branch President, Ludhiana North Railway Men's Union। ਅੱਜ All India Railway Men Federation ਵੱਲੋਂ NPS ਦੇ ਵਿਰੋਧ ਦੇ ਵਿੱਚ ਇੱਕ ਆਦੇਸ਼ ਦਿੱਤੇ ਗਏ ਸੀ ਕਿ ਆਲ ਇੰਡੀਆ ਦੇ ਵਿੱਚ ਨਵੀਂ ਪੈਨਸ਼ਨ ਜਿਹੜੀ ਯੋਜਨਾ ਸਰਕਾਰ ਵੱਲੋਂ ਚਲਾਈ ਗਈ, ਉਹਦੇ ਵਿਰੋਧ ਦੇ ਵਿੱਚ ਜਲੂਸ ਦਿਵਸ ਕੱਢਿਆ ਜਾਏਗਾ। ਅੱਜ ਆਪਾਂ ਜਿਹੜਾ ਜਲੂਸ ਆ, ਉਹ ਰੇਲਵੇ ਮੰਡੀ ਕਲੋਨੀ ਯੂਨੀਅਨ ਆਫਿਸ ਤੋਂ ਲੈ ਕੇ, ਘੰਟਾ ਘਰ ਤੋਂ ਲੈ ਕੇ, ਰੇਲਵੇ ਸਟੇਸ਼ਨ ਤੋਂ ਲੈ ਕਰਦੇ ਹੋਏ ਮੰਡੀ ਕਲੋਨੀ ਦੇ ਵਿੱਚ ਹੀ ਦੁਬਾਰਾ ਸਮਾਪਤ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਸਰਕਾਰ ਸਾਡੀ ਜਿਹੜੀ ਪੈਨਸ਼ਨ ਦੇ ਹੱਕਾਂ ਦੇ ਉੱਤੇ ਡਾਕਾ ਮਾਰੇਗੀ ਤੇ ਅਸੀਂ ਇਸ ਤੋਂ ਵੀ ਜਿਹੜਾ ਵੱਧ ਚੜ੍ਹ ਕੇ ਸੰਘਰਸ਼ ਦੀ ਗੱਲ ਹੋਏਗੀ, ਉਹ ਜ਼ਰੂਰ ਅਪਣਾਵਾਂਗੇ। ਜੈ ਜਨਤਾ, ਜੈ ਸੰਘਰਸ਼।
ਭਾਜੀ, ਕੀ ਨਾਮ ਹੈ ਜੀ?
ਇਹ ਸਟੇਸ਼ਨ ਤੇ
ਮੇਰਾ ਨਾਮ ਕੁਲਵਿੰਦਰ ਸਿੰਘ ਗਰੇਵਾਲ, ਡਿਵੀਜ਼ਨ ਪ੍ਰੈਜ਼ੀਡੈਂਟ NRU।
ਅੱਜ ਕਿਹੜੀ ਜਗ੍ਹਾ ਤੋਂ ਆਏ ਹੋ, ਕਿਹੜੀ?
ਅਸੀਂ ਆਪਣੇ ਯੂਨੀਅਨ ਦਫ਼ਤਰ ਤੋਂ ਚੱਲ ਕੇ ਸਾਰੇ ਰਾਉਂਡ ਲਾ ਕੇ NPS ਦੇ ਵਿਰੋਧ ਵਿੱਚ ਅੱਜ ਜਿਹੜਾ ਕਰ ਰਹੇ ਹਾਂ ਅਸੀਂ।
ਕੀ ਵਜ੍ਹਾ ਕੀ ਹੈ?
ਉਹ ਓਲਡ ਪੈਨਸ਼ਨ ਸਕੀਮ ਬਹਾਲ ਕਰਨ ਵਾਸਤੇ, ਪੁਰਾਣੀ ਪੈਨਸ਼ਨ ਰੱਦ ਕਰਨ, ਪੁਰਾਣੀ ਪੈਨਸ਼ਨ ਸਕੀਮ ਜਿਹੜੀ ਹੈ ਉਹ ਰੱਦ ਕਰਨ ਵਾਸਤੇ, ਨਵੀਂ ਪੈਨਸ਼ਨ ਸਕੀਮ ਬਹਾਲ ਕਰਨ ਵਾਸਤੇ ਆਲ ਇੰਡੀਆ ਲੈਵਲ ਤੇ ਸਾਰਾ ਹੋ ਰਿਹਾ, ਉੱਥੇ ਕਰਨਾ ਚਾਹੀਦਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।